ਜੀ ਮਿੱਤਰੋ, ਕੀ ਹਾਲ ਚਾਲ? ਕਹਿੰਦੇ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਧਰ ਬੈਠੇ ਆ ਦਾਦੇ ਵਰਗੇ ਆਪਣੇ ਤੇ ਆਪਾਂ ਬਾਹਰ ਬੈਠੇ ਸੀਗੇ ਤੇ ਹੁਣ ਆਪਾਂ ਅੰਦਰ ਚੱਲੇ ਆ। ਧੁੱਪ ਆ ਗਈ ਵਧੀਆ ਅੱਜ ਹਨਾ। ਕਰੋ ਚੈੱਕ, ਇੱਧਰ ਦੇਖੋ ਤੇ ਧੂੰਆਂ ਕਰੀ ਬੈਠਾ, ਮਾਤਾ ਲੀੜੇ ਧੋਈ ਜਾਂਦੇ ਆ ਤੇ ਪਲੇਟੀ ਧਰੀ ਵੀ ਆ ਕਾਟੋ ਸਾਡਾ ਸਾਡਾ। ਤੇ ਧੁੱਪ ਕਰੋ ਚੈੱਕ, ਇੱਧਰ ਬਹੁਤ ਵਧੀਆ ਧੁੱਪ ਆਈ ਵੀ ਆ। ਕਾਟੋ ਕੀ ਦੇਂਦਾ ਸੀਗਾ ਭਾਈ, ਕੀ ਦੇਂਦਾ ਤੂੰ? ਤਾਂ ਜਾ ਕੀ ਇੱਧਰ ਆ ਕੌਣ ਹੈ? ਤੇ ਰੋਟੀ ਰਾਟੀ ਖਾਂਦੇ ਆ ਬਾਬੇ, ਫਿਰ ਮਿਲਦੇ ਆ ਤੁਹਾਨੂੰ। ਜੀ ਮਿੱਤਰੋ, ਹੁਣ ਆ ਗਏ ਖੇਤ ਤੇ ਉਹ ਜਦੋਂ ਅੰਦਰ ਜਾਂਦਾ ਉੱਥੇ ਪੱਠੇ ਵੇਖ ਕੇ ਆਉਣਾ ਕਿੱਡੇ ਕਿੱਡੇ ਵੱਢਣੇ ਆ। ਕਰੋ ਚੈੱਕ ਇੱਧਰ, ਕਣਕ ਕੋਈ ਵੀ ਵਧੀਆ, ਇੱਥੇ ਥੋੜੀ ਘੱਟ ਆ ਦੇਖੋ, ਬਾਕੀ ਸਾਰੀ ਓਕੇ ਆ ਰਿਪੋਰਟ। ਕਰੋ ਚੈੱਕ। ਆ ਸੀ ਮੇਰੇ ਚਾਚੇ ਨੇ ਵੱਢੇ ਵੇ ਆ ਪੱਠੇ, ਕਹਿੰਦੇ ਮਿੱਤਰ ਚੱਕ ਕੇ ਲੈ ਕੇ ਜਾਣੇ ਆ ਬਸ ਆਪਾਂ ਤਾਂ ਇਕੱਲੇ। ਵਾਹ ਵੱਢ ਲੈ ਪੱਠੇ, ਥੋੜੇ ਹੀ ਹੋਇਆ ਇਹ ਤਾਂ, ਬਾਹਲੇ ਉੱਚੇ ਵੀ ਨਹੀਂ ਹੋਏ, ਬਾਹਲੇ ਵੱਡੇ ਵੀ ਨਹੀਂ, ਹਿਸਾਬ ਜਿਹੇ ਹੀ ਹੈ। ਦੇਖੋ ਇੱਧਰ ਚੱਕ ਲਗੇ ਪੱਠੇ, ਲੈ ਜਾਈਏ, ਫਿਰ ਕਰਦੇ ਆ ਤੁਹਾਡੇ ਨਾਲ ਘਰੇ ਜਾ ਕੇ ਗੱਲਬਾਤ, ਪਤੰਗ ਪਤੰਗ ਚੜਾਵਾਂਗੇ। ਮਿੱਤਰੋ ਕਹਿੰਦੇ ਹੁਣ ਚੱਲੇ ਆ ਦਿਲਪ੍ਰੀਤ ਕੇ ਘਰੇ ਪਤੰਗ ਚੜਾਉਣ ਤੇ ਕਰੋ ਚੈੱਕ ਇੱਧਰ। ਔਰ ਹੋ ਚੜ ਗਿਆ ਆਪਣਾ ਪਤੰਗ, ਕਾਈਟ ਫਾਈਟ ਕਰਾ ਕੇ ਇੱਥੇ ਜਾ ਕੇ ਮਤਲਬ ਪੁੱਛਦੇ ਆ ਜੇ ਕੋਈ ਚੜਾਉਂਦਾ ਹੋਇਆ ਤਾਂ ਫਿਰ ਵਿਹੜੇ ਲਾਵਾਂਗੇ ਪੇਚਾ ਇੱਕ ਅੱਧਾ। ਉਧਰ ਚੜਾਈ ਜਾਂਦੇ ਸੀ ਪਰ ਚੜਾਇਆ ਨਹੀਂ ਕਿਸੇ ਨੇ। ਦਿਲਪ੍ਰੀਤ ਇੱਧਰ ਵਧਾਈ ਜਾਂਦਾ ਹੈਗਾ, ਬਾਹਲਾ ਨਾ ਵਧਾਈ ਜਾਗਾ, ਹਿਸਾਬ ਜਿਹੇ ਹੀ ਰੱਖੀ ਓਏ। ਠੀਕ ਆ ਬਾਬਿਓ। ਮਿੱਤਰੋ, ਉਹ ਸੀ ਆਪਣਾ ਪਤੰਗ ਤੇ ਆ ਮਣੀ ਕਿਆਣੇ ਚੜਾ ਲਿਆ, ਇਹਦੇ ਨਾਲ ਲਾਉਣੇ ਆ ਪੇਚਾ। ਹਵਾ ਤਾਂ ਹੈ ਨਹੀਂ ਜਮਾ ਵੀ, ਪਰ ਫਿਰ ਵੀ ਚੜਾਈ ਜਾਂਦੇ ਆ। ਹੁਣ ਇੱਕ ਪੇਚਾ ਤਾਂ ਲਾਵਾਂਗੇ ਹੀ ਲਾਵਾਂ। ਉਹ ਸੀਗਾ ਆਪਣਾ। ਇੱਧਰ ਆ ਮਣੀ ਕਾ ਵਧਾਊਗਾ ਇਹ, ਲਾਵਾਂਗੇ ਇਹਦੇ ਨਾਲ ਪੇਚਾ ਲਾਉਣੇ ਆਗੇ। ਉਹ ਚੜਾਈ ਜਾਂਦੇ ਆਪਾਂ ਤਾਂ, ਹੋਰ ਕੀ ਆ ਫਿਰ। ਹਾਂਜੀ ਮਿੱਤਰੋ, ਹੋ ਦੇਖੋ ਕਿੱਡਾ ਉੱਚਾ ਲਾਤਾ ਆਹ ਫਿਰਦੇ, ਉਹਦਾ ਵੀ ਬਹੁਤ ਉੱਚਾ ਫਿਰਦਾ ਪਤੰਗ ਇੱਥੇ ਜੇ ਆਹ ਆਪਣਾ ਫਿਰਦਾ ਹੈ। ਤੇ ਲਾਉਣੇ ਆ ਪੇਚਾ, ਬਲੌਗ ਬਣਾਉਣ ਨੂੰ ਹੈ ਨਹੀਂ ਕੋਈ, ਕੋਈ ਨਹੀਂ ਪੇਚਾ ਲਾ ਕੇ ਦਿਖਾ ਦਾਂਗੇ, ਜੇ ਆਪਣਾ ਗਿਆ ਆਪਣਾ ਦਿਖਾ ਦਾਂਗੇ, ਉਹਨਾਂ ਦਾ ਗਿਆ ਉਹਨਾਂ ਦਾ ਦਿਖਾ ਦਾਂਗੇ। ਆ ਦਿਲਪ੍ਰੀਤ ਦਾ ਮੇਰਾ ਢਿੱਡ ਦੁਖੀ ਜਾਂਦਾ।
ਚੌਲ ਲਿਆ।
ਚੌਲ ਖਾਣੀ ਯਾਰ। ਮਿੱਤਰੋ, ਹੁਣ ਆ ਗਏ ਮੰਡੀ, ਕਹਿੰਦੇ ਤੇ ਇੱਕ ਚੀਜ਼ ਲੈਣੀ ਆ ਕਹਿੰਦੇ ਅੱਜ ਆਪਾਂ ਟਰੈਕਟਰ ਵਾਸਤੇ, ਤੇ ਪੂਰੀ ਸਿਰਾ ਗੱਲਬਾਤ ਬਣਾਉਣੀ। ਤੇ ਤੇਲ ਪਵਾ ਲਿਆ ਗਾ ਆਪਾਂ ਬੋਤਲ 'ਚ, ਉਹ ਮੋਟਰਸਾਈਕਲ 'ਚ ਮੁੱਕਿਆ ਪਿਆ ਯਾਰ, 2 ਦਿਨ ਹੋ ਗਏ, ਤੇ ਅੱਜ ਪਵਾ ਕੇ ਲੈ ਲਿਆ। ਇੱਧਰ ਬਣ ਗਈ ਗੱਲ। ਹਾਂ, ਬੁਲਾਉਂਦੇ ਸੀਗੇ ਮਿੱਤਰ ਪਿਆਰੇ, ਕਹਿੰਦੇ ਇਧਰੋਂ ਲੈਂਦੇ ਆ ਟਰੈਕਟਰ ਦੀ ਉਹ ਚੀਜ਼। ਕਰਮਜੀਤ ਸਿੰਘ ਬਰਾੜ, ਇਧਰੋਂ ਲੈਂਦੇ ਆ। ਲੈ ਲਈਏ, ਖੜ ਜਾਓ, ਫਿਰ ਦਿਖਾਉਣਾ ਤੁਹਾਨੂੰ ਆ ਕੇ। ਮਿੱਤਰੋ, ਆਹ ਕਰੋ ਚੈੱਕ ਇੱਧਰ, ਟਰੈਕਟਰ ਵਾਸਤੇ ਨਿਊ ਫੀਚਰ ਬਣਾਵਾਂਗੇ। ਟਰਬੋ ਦੀ ਸਾਊਂਡ ਕੱਢਦਾ ਇਹਦੇ ਨਾਲ ਕਹਿੰਦੇ ਮੁੰਡਾ। ਮੁੰਡਾ ਕਹੀ ਨਾ ਟਰੈਕਟਰ ਜਾ ਕੇ ਲਾਉਣੇ ਆ, ਫਿਰ ਵਿਖਾਉਣਾ ਤੁਹਾਨੂੰ ਸਾਊਂਡ ਉਹਦੀ। ਹਾਂਜੀ ਮਿੱਤਰੋ, ਕਰੋ ਚੈੱਕ, ਕਹਿੰਦੇ ਝੋਟਾ। ਮਾੜਾ ਪੈਟਰੋਲ ਲਾ ਕੇ ਨਾ ਆਪਾਂ ਪਹਿਲਾਂ ਇਹਦਾ ਆਹ ਚੀਜ਼ ਸਾਫ਼ ਕਰਦੇ ਆ। ਇੱਧਰ ਦੇਖੋ, ਇੱਧਰ ਆਹ ਦੇਖੋ, ਇੱਧਰ ਆਹ ਨਿਸ਼ਾਨ ਪੈ ਗਏ। ਇਹ ਉਹਦੇ ਆਪਾਂ ਨਹੀਂ ਲਾਏ ਸੀ, ਫੁੱਲ ਲਾਏ ਸੀਗੇ ਮਹਾਰਾਜ ਦੀ ਪਾਲਕੀ ਜਦ ਪਾਇਆ ਸੀ ਜਦੋਂ, ਤੇ ਆਹ ਇਹਦੇ ਚੇਪੀ ਦੇ ਨਿਸ਼ਾਨ ਪੈ ਗਏ। ਹੁਣ ਇਹ ਤੇ ਨਾ ਪੈਟਰੋਲ ਨਾਲ ਇਹਨੂੰ ਸਾਫ਼ ਕਰ ਦੇਣਾ, ਵੇਖੋ ਬਣਦਾ ਘੈਂਟ ਇਹ। ਜੀ ਮਿੱਤਰੋ, ਕਰਤਾ ਸਾਫ਼ ਕਹਿੰਦੇ ਟਰੈਕਟਰ ਨੂੰ। ਤੇ ਆਹ ਦੇਖ ਲਓ, ਆਹ ਪਤਾ ਨਹੀਂ ਕੀ ਦਿੱਤਾ ਇਹ ਚ, ਇੱਕ ਨਟ ਜਾ, ਇਹੀ ਕਸਣਾ ਪੈਣਾ ਸ਼ਾਇਦ ਕਿਤੇ ਨਾ ਕਿਤੇ। ਵੇਹਣੇ ਆ ਕਿ ਕਿੱਥੇ ਕਸਣਾ ਇਹ, ਇਹਦੇ ਤੋਂ ਪੜ੍ਹਦੇ ਆ ਕੀ ਲਿਖਿਆ ਉੱਤੇ, ਫਿਰ ਲਾਉਣੇ ਆ ਆਪਾਂ ਇਹਦੇ ਤੇ। ਹੂੰ ਮਿੱਤਰੋ, ਆ ਗਿਆ ਕਹਿੰਦੇ ਹਿਸਾਬ ਚ ਕੰਮ ਆ, ਇੱਥੇ ਲੱਗੂਗਾ ਹੁਣ ਨਟ ਇਹਦੇ ਵਿੱਚ। ਵੇਹਣੇ ਆ ਲਾ ਕੇ, ਇਹਨੂੰ ਟਿਕਾਉਣ ਵਾਸਤੇ ਆ ਉਹ। ਵੇਹਣੇ ਆ ਕੀ ਬਣਦਾ। ਲਾਉਣੇ ਆ ਹੁਣ ਇਹਨੂੰ ਆਪਾਂ ਇਹਦੇ ਵਿੱਚ ਇਸ ਤਰੀਕੇ ਨਾਲ। ਖੜ ਜੋ, ਲਾ ਲਗੇ ਫੇਰ ਦਿਖਾਉਣੇ ਆ ਤੁਹਾਨੂੰ, ਐਂ ਲੱਗੂਗੀ ਇਹ ਵਿੱਚ ਇਹਦੇ। ਖੜ ਜੋ, ਲਾ ਲਗੇ ਫੇਰ ਦੱਸਦੇ ਆ ਤੁਹਾਨੂੰ। ਮਿੱਤਰੋ, ਲਾਤੀ, ਹੁਣ ਤੁਹਾਨੂੰ ਸਾਊਂਡ ਚੈੱਕ ਕਰਾਉਣੇ ਆ ਇਹਦਾ। ਦੇਖੋ, ਹੱਥ ਕਾਲੇ ਹੋ ਗਏ ਸਾਰੇ ਹੀ, ਇੱਧਰ ਲੀੜੇ ਵੀ ਹੋ ਗਏ। ਤੇ ਐਂ ਲੱਗ ਗਈ ਬਸ, ਆਹ ਮਾੜੀ ਜਿਹੀ ਦੀਂਹਦੀ ਇਹਦੇ ਚ, ਹੋਰ ਨਹੀਂ ਕੁਛ ਬਾਹਲਾ ਪਤਾ ਲੱਗਦਾ। ਕਰੋ ਚੈੱਕ ਹੈ, ਲੈ ਕੇ ਜਾਂਦੇ ਇਹਨੂੰ ਬਾਹਰ, ਵੇਹਣੇ ਆ ਇਹਦੀ ਸਾਊਂਡ ਕੁਆਲਿਟੀ। ਆ ਲਾ ਲਈਆਂ ਐਨਕਾਂ ਤੇ ਕਰਦੇ ਆ ਇਹਨੂੰ ਸਟਾਰਟ, ਇਹਦਾ ਕਰਾਉਣੇ ਆ ਸਾਊਂਡ ਚੈੱਕ ਤੁਹਾਨੂੰ। ਖੜ ਜੋ ਮਿੱਤਰੋ, ਕਹਿੰਦੇ ਕਰੋ ਚੈੱਕ। ਖੜ ਜੋ, ਨਿਊਟਰਲ ਕਰ ਲਗੇ। ਹੋ ਗਿਆ ਨਿਊਟਰਲ। ਬੋਲ ਵਾਹਿਗੁਰੂ ਕਹੋ। ਔਨ ਹੋ ਗਿਆ। ਕਿਆ ਬਾਤ ਆ, ਕਰੋ ਚੈੱਕ। ਮਾਰਦਾ ਕਹਿੰਦੇ ਓਏ, ਸੀਟੀ ਮਾਰਦਾ ਬਾਬਾ। ਕਰੋ ਚੈੱਕ ਕਹਿੰਦੇ ਫਿਰ। ਚਲੋ ਚੱਲਦੇ ਆਂ ਦਾਣਾ ਮੰਡੀ, ਲੈ ਕੇ ਚੱਲਦੇ ਆਂ ਇਹਨੂੰ, ਵੀਡੀਓ ਵੂਡੀਓ ਬਣਾਉਣੇ ਆ। ਤੇ ਮਿੱਤਰੋ, ਚਲਾਉਣ ਡਏ ਜੇ ਆਪਾਂ। ਮਿੱਤਰੋ, ਕਹਿੰਦੇ ਬਣਾ ਲਈ ਰੀਲ ਤੇ ਕਰੋ ਚੈੱਕ ਇੱਧਰ। ਤੇ ਚੱਲਦੇ ਹੁਣ ਘਰ ਨੂੰ, ਸਾਊਂਡ ਚੈੱਕ ਕਰੋ ਤੁਸੀਂ। ਮਾਰਦਾ ਸੀਟੀ, ਆਹੀ ਤਾਂ ਮਾਰਨ ਲਾਉਣੀ ਸੀ। ਆਹ ਲੋ, ਮੋੜਦੇ ਆ, ਚੱਲਦੇ ਹੁਣ ਘਰ ਨੂੰ ਆਪਾਂ। ਕਰੋ ਚੈੱਕ ਇੱਧਰ, ਮਾਹੌਲ ਪੂਰਾ ਸਿਰਾ ਹੋਇਆ ਪਿਆ। ਚੱਲ ਘਰੇ ਠਾਲਦੇ ਆ ਲਿਜਾ ਕੇ ਫਿਰ ਇਹਨੂੰ ਬਾਬਿਓ। ਮਿੱਤਰੋ, ਕਹਿੰਦੇ ਖੁੱਲ ਗਿਆ ਗੇਟ ਤੇ ਪਹੁੰਚ ਗਏ ਘਰੇ। ਮਾਰਦਾ ਪੂਰੀ ਸੀਟੀ ਕਹਿੰਦੇ ਝੋਟਾ। ਹੌਲੀ ਹੌਲੀ ਅੰਦਰ ਵਾੜ ਦੇਣਾ, ਆਰਾਮਦਾਰੀ ਸੇ ਲਾ ਦਿੰਦੇ ਆ ਘਰੇ ਅੰਦਰ ਬਸ। ਤੇ ਇਹਦਾ ਮਾੜਾ ਗੇੜਾ ਹੀ ਕਢਾਉਣਾ ਹੁੰਦਾ, 10-20 ਦਿਨ ਹੋ ਗਏ ਯਾਰ ਉਹ ਕਰਿਆ ਨਹੀਂ। ਆ ਦੇਖੋ, ਕਰੋ ਸਾਊਂਡ ਚੈੱਕ।
ਮਾਰਦਾ ਨਾ ਸੀਟੀ, ਆਹੀ ਚਾਹੀਦੀ ਆ। ਤੋ ਹਾਂਜੀ ਮਿੱਤਰੋ, ਕਹਿੰਦੇ ਪਹੁੰਚ ਗਏ ਝੂਲਿਆਂ ਤੇ ਆਪਾਂ ਹੁਣ ਘਰੇ ਠੱਲਦਾ ਟਰੈਕਟਰ ਨੂੰ ਹਨਾ। ਬਾਅਦ ਦੱਸਿਓ ਕਿਵੇਂ ਬਣ ਗਈ ਕਮੈਂਟਾਂ 'ਚ। ਤੇ ਇੱਥੇ ਬੈਠਨੇ ਆ, ਫਿਰ ਖੇਡਾਂਗੇ ਚਿੜੀ ਬੱਲਾ। ਹਜੇ ਇੱਧਰ ਆ ਕਮੇਟੀ ਵਾਲੇ ਗਏ ਨਹੀਂ ਮਤਲਬ, ਤੇ ਜਦੋਂ ਜਾ ਵੜੇ ਉਦੋਂ ਖੇਡਾਂਗੇ। ਉਹ ਦੇਖੋ ਪ੍ਰਭ ਵੀ ਆਉਂਦਾ, ਕਹਿੰਦੇ ਆ ਆਉਂਦਾ ਤੁਰਿਆ ਮੁੰਡਾ ਮਾਸੀ ਦਾ, ਮੁੰਡਾ ਮਾਸੀ ਦਾ ਚਲਾਉਂਦਾ ਵੀ ਨਹੀਂ ਬੱਸ ਨਹੀਂ। ਪ੍ਰਭ ਬਾਕਸਰ ਲੁਕਦਾ ਜਾ ਆਉਂਦਾ, ਲੁਕਦਾ ਜਾ। ਮੁੰਡਾ ਮਾਸੀ ਦਾ ਤੂੰ, ਮੁੰਡਾ ਮਾਸੀ ਦਾ। ਹਾਂਜੀ ਮਿੱਤਰੋ, ਕਹਿੰਦੇ ਕਰੋ ਚੈੱਕ, ਹੋ ਗਿਆ ਹਨੇਰਾ, ਆਥਣ ਹੋ ਗਿਆ ਕਹਿੰਦੇ। ਤੇ ਚਿੜੀ ਬੱਲੇ ਦੀ ਰਾਇ ਕੈਂਸਲ ਕਰਤੀ ਆਪਾਂ, ਤੇ ਬੰਦੇ ਹੈ ਨਹੀਂ ਸੀ ਨਾ ਆਪਣੇ, ਭਰਾ ਵੀ ਸੀ ਇਕੱਲਾ ਮੇਰੇ ਕੋਲੇ ਤੇ ਮੈਂ ਸੀਗਾ, ਹੋਰ ਖੇਡਣ ਵਾਲੇ ਅੱਜ ਆਏ ਨਹੀਂ। ਉਹ ਬਾਈ ਜਗਵਿੰਦਰ ਵੀ ਗਿਆ ਹੋਇਆ ਕਿਤੇ। ਤੇ ਆ ਫਿਰ ਮੈਂ ਕਿਹਾ ਯਾਰ ਕਿਹੜਾ ਖੇਡੇ ਹਨਾ ਵੀ ਦੋ ਜਣੇ। ਤੇ ਹੁਣ ਦੁੱਧ ਪਾਉਣ ਜਾਈ ਜਾਂਦੇ ਹੈਗੇ ਆਪਾਂ। ਤੇ ਬਸ ਅੱਜ ਦੇ ਵਲੌਗ 'ਚ ਇੰਨਾ ਹੀ ਸੀਗਾ, ਤੇ ਤੁਸੀਂ ਆਪਣੇ ਚੈਨਲ ਨਾਲ ਜੁੜੇ ਰਹੋ ਹਨਾ। ਤੇ ਅੱਜ ਦੇ ਵਲੌਗ 'ਚ ਕੁਝ ਜ਼ਿਆਦਾ ਰਹਿਣੀ ਸੀ, ਕੱਲ੍ਹ ਨੂੰ ਰੇਹ ਸੱਟ ਕੇ ਆਉਣੀ ਆ ਸ਼ਾਇਦ ਆਪਾਂ ਖੇਤ। ਤੇ ਤੁਸੀਂ ਚੈਨਲ ਨਾਲ ਜੁੜੇ ਰਹੋ ਬਸ, ਵੀਡੀਓ ਨੂੰ ਕਰੋ ਲਾਈਕ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਕੱਲ੍ਹ ਨੂੰ ਮਿਲਦਾ ਕਿਸੇ ਹੋਰ ਨਵੀਂ ਵੀਡੀਓ 'ਚ। ਬਾਏ।